ਕੇਸਾਂ ਦੀ ਮਹੱਤਤਾ ਸਾਡੇ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਇਹਦਾ ਰਹਿਤਨਾਮਿਆਂ ਦੇ ਵਿੱਚ ਬਹੁਤ ਵੱਡਾ ਗਿਆਨ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਕੇਸਾਂ ਦੇ ਬਾਰੇ ਵਿੱਚ ਬਹੁਤ ਵਧੀਆ ਲਿਖਿਆ, ਬਹੁਤ ਅੱਛਾ ਲਿਖਿਆ।
ਮਾਮਲਾ ਬਹੁਤ ਵੱਡਾ ਹੈ, ਵੇਖਣ ਨੂੰ ਭਾਵੇਂ ਬਹੁਤ ਛੋਟਾ ਹੈ, ਕੇਸਾਂ ਨਾਲ ਜੁੜਿਆ ਹੈ, ਰੋਮਾਂ ਨਾਲ ਜੁੜਿਆ ਹੈ, ਜਿਸ ਨੂੰ ਗੁਰੂ ਦੀ ਮੋਹਰ ਮੰਨਿਆ ਜਾਂਦਾ ਹੈ।
ਕਿਉਂਕਿ ਗੁਰੂ ਦੀ ਸਾਡੀ ਬਖਸ਼ਿਸ਼ ਹੈ, ਇਹ ਕੋਈ ਵੇਚਣ ਵਾਲੀ ਚੀਜ਼ ਨਹੀਂ। ਉਹ ਤਾਂ ਕੰਘੀ ਦੇ ਨਾਲ ਜਿਹੜੇ ਵਾਲ ਟੁੱਟਦੇ ਨੇ ਉਹਨਾਂ ਨੂੰ ਸਾਡੇ ਪੁਰਖਿਆਂ ਦਾ ਇੱਕ ਅਸੀਂ ਪਿਛਲਾ ਜੇ ਦੇਖਿਆ ਜਾਵੇ ਤਾਂ ਉਹਨਾਂ ਦੀ ਇੱਕ ਪੁੱਟੀ ਬਣਾ ਕੇ ਕੰਘੇ ਉਹਦੇ ਵਿੱਚ ਮੰਜੇ ਦੇ ਸੰਘਿਆਂ 'ਚ ਦੇ ਦਿੰਦੇ ਸੀ। ਕੇਸ ਦੇ ਸੰਬੰਧ ਦੇ ਵਿੱਚ ਜਦੋਂ ਇਹ ਇਸ ਤਰ੍ਹਾਂ ਦੀ ਮਾਨਸਿਕਤਾ ਲੋਕਾਂ ਦੇ ਵਿੱਚ ਪੈਦਾ ਕਰ ਰਹੇ ਨੇਗੇ ਜਾਂ ਹੋ ਰਹੀ ਹੈ, ਤਾਂ ਇਹਨੂੰ ਬਚਾਉਣ ਦੀ ਜ਼ਰੂਰਤ ਹੈ। ਜਦ ਕਿ ਪੰਜਾਬ ਦਾ ਅੱਜ ਜੇ ਦੇਖਿਆ ਜਾਵੇ ਤੇ ਡੈਮੋਗ੍ਰਾਫਿਕ ਤਬਦੀਲੀਆਂ ਆ ਰਹੀਆਂ ਨੇ, ਬੜਾ ਕੁਝ ਬਦਲ ਰਿਹਾ ਹੈਗਾ।
e-Mission Punjabi.
Punjab ਦੇ ਵਿੱਚ ਕੇਸਾਂ ਦੀ ਵਿਕਰੀ ਹੋਣ ਲੱਗੀ ਹੈ, ਕਹਿਣ ਦਾ ਭਾਵ ਕਿ ਵਾਲ ਵਿਕਣ ਲੱਗੇ ਨੇ। ਸਿੱਖ ਵਸੋਂ ਵਾਲਾ ਰਾਜ ਦੁਨੀਆ ਦੇ ਵਿੱਚ ਪੰਜਾਬ, ਤੇ ਕੇਸਾਂ ਲਈ ਪੰਜਾਬੀਆਂ ਨੇ ਬੜੇ ਵੱਡੇ ਪੱਧਰ ਉੱਤੇ ਜਿਹੜੀਆਂ ਕੁਰਬਾਨੀਆਂ ਕੀਤੀਆਂ ਨੇ, ਖੋਪਰ ਲੁਹਾ ਲਏ ਨੇ, ਬੰਦ-ਬੰਦ ਕਟਵਾਏ ਗਏ ਨੇ। ਪਰੰਤੂ ਹਾਲਾਤ ਇਸ ਕਦਰ ਹੁਣ ਉਪਜੇ ਨੇ ਕਿ Punjab ਦੇ ਵਿੱਚ ਫੇਰੀਆਂ ਲਾਉਣ ਵਾਲੇ, ਕਬਾੜ ਇਕੱਠਾ ਕਰਨ ਵਾਲੇ ਹੋਕਾ ਦੇਣ ਲੱਗੇ ਹੈ ਕਿ ਉਹ ਕੰਘੇ ਵਾਲੇ ਕੰਘੀ ਵਾਲੇ ਵਾਲ ਖਰੀਦਣ ਲਈ ਆਏ ਨੇ ਗਲੀਆਂ ਮੁਹੱਲਿਆਂ ਦੇ ਵਿੱਚ, ਸ਼ਹਿਰੀ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ। ਪਹਿਲਾਂ ਇਹ ਹੋਕੇ ਜ਼ਬਾਨੀ ਕਬਾਨੀ ਦਿੰਦੇ ਰਹੇ ਤੇ ਹੁਣ ਵੱਡੇ ਵੱਡੇ ਲਾਊਡ ਸਪੀਕਰ ਲਾ ਲਏ ਨੇ। ਪਿਛਲੇ ਕੁਝ ਮਹੀਨਿਆਂ ਤੋਂ ਇਹ ਵਰਤਾਰਾ ਵੱਡੇ ਵੱਡੇ ਪੱਧਰ ਉੱਤੇ ਚੱਲ ਰਿਹਾ ਹੈ ਤੇ ਲੋਕਾਂ ਦੇ ਵਿੱਚ ਇਹ ਇੱਕ ਵੱਡੇ ਪੱਧਰ ਉੱਤੇ ਚਰਚਾ ਵੀ ਹੈ। ਤੇ ਇਹ ਚਰਚਾ ਅੱਜ ਉਸ ਵੇਲੇ ਹੋਰ ਮਕਾਮ ਉੱਤੇ ਮੋੜ ਕੱਟਦੀ ਵਿਖਾਈ ਦਿੱਤੀ ਜਦੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੰਜੀ ਸਾਹਿਬ ਦੀਵਾਨ ਹਾਲ ਤੋਂ ਕਥਾ ਦੌਰਾਨ ਭਾਈ ਕੁਲਵੰਤ ਸਿੰਘ ਹੋਰਾਂ ਨੇ ਇਹ ਮਾਮਲਾ ਇੱਕ ਚਿੰਤਾ ਲਹਿਜੇ ਦੇ ਵਿੱਚ ਪ੍ਰਗਟਾਇਆ। ਉਹਨਾਂ ਆਖਿਆ ਕਿ ਸਿੰਘ ਸਿੱਖ ਕਦੇ ਵੀ ਕੇਸ ਨਹੀਂ ਵੇਚਦੇ, ਪਰੰਤੂ ਇਹ ਵਰਤਾਰਾ ਵੇਖਣ ਨੂੰ ਮਿਲ ਰਿਹਾ। ਉਹਨਾਂ ਨੇ ਆਖਿਆ ਕਿ ਇਹ ਸਿੱਖਾਂ ਨੂੰ, ਅਜਿਹੇ ਲੋਕਾਂ ਨੂੰ ਤਾੜਨਾ ਕਰਨੀ ਚਾਹੀਦੀ ਹੈ, ਭਾਈ ਅਸੀਂ ਵਾਲ ਨਹੀਂ ਵੇਚਦੇ, ਬੜੇ ਮਹਿੰਗੇ ਵਾਲ ਨੇ, ਇਹ ਕੇਸ ਨੇ, ਗੁਰੂ ਦੀ ਮੋਹਰ ਹੈ। ਪਰ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜਦੋਂ ਮੰਜੀ ਸਾਹਿਬ ਦੀਵਾਨ ਹਾਲ ਤੋਂ ਇਹ ਮਾਮਲਾ ਉੱਠਿਆ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਸ ਮਾਮਲੇ ਉੱਤੇ ਨੋਟਿਸ ਲੈਣ ਦੀ ਲੋੜ ਹੈ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਇਸ ਮਾਮਲੇ ਉੱਤੇ ਆਪਣੀ ਕੋਈ ਰਾਏ ਦੇਣੀ ਚਾਹੀਦੀ ਹੈ, ਬੈਠਕ ਸੱਦਣੀ ਚਾਹੀਦੀ ਹੈ। ਮਾਮਲਾ ਬਹੁਤ ਵੱਡਾ ਹੈ, ਵੇਖਣ ਨੂੰ ਭਾਵੇਂ ਬਹੁਤ ਛੋਟਾ ਹੈ, ਕੇਸਾਂ ਨਾਲ ਜੁੜਿਆ ਹੈ, ਰੋਮਾਂ ਨਾਲ ਜੁੜਿਆ ਹੈ, ਜਿਸ ਨੂੰ ਗੁਰੂ ਦੀ ਮੋਹਰ ਮੰਨਿਆ ਜਾਂਦਾ ਹੈ। ਸੋ ਅਜਿਹੇ ਸਾਰੇ ਪ੍ਰੋਗਰਾਮ ਲਈ ਅੱਜ ਖਾਸ ਇਸ ਪ੍ਰੋਗਰਾਮ ਲਈ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ, ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਕੇਸਾਂ ਦੀ ਵਿਕਰੀ Punjab ਦੇ ਵਿੱਚ ਹੋਣ ਲੱਗੀ ਏ। ਕਹਿਣ ਨੂੰ ਸੁਣਨ ਨੂੰ ਮਾਮਲਾ ਭਾਵੇਂ ਇਹ ਬੜਾ ਛੋਟਾ ਲੱਗਦਾ ਹੈ, ਪਿਛਲੇ ਤਿੰਨ ਚਾਰ ਪੰਜ ਮਹੀਨਿਆਂ ਤੋਂ ਇਹ ਮਾਮਲਾ ਬੜੇ ਵੱਡੇ ਪੱਧਰ ਉੱਤੇ ਉੱਭਰ ਕੇ ਸਾਹਮਣੇ ਆ ਰਿਹਾ ਹੈ। ਸ਼ਹਿਰੀ ਮੁਹੱਲਿਆਂ ਤੇ ਪਿੰਡਾਂ ਦੇ ਵਿੱਚ ਪਹਿਲਾਂ ਫੇਰੀ ਲਾਉਣ ਵਾਲੇ ਲੋਕਾਂ ਵੱਲੋਂ ਖੁਦ ਆਵਾਜ਼ਾਂ ਦਿੱਤੀਆਂ ਜਾਂਦੀਆਂ ਜ਼ਬਾਨੀ ਕਬਾਨੀ ਕਿ ਉਹ ਵਾਲ ਇਹ ਖਰੀਦਣ ਆਏ ਨੇ, ਕੰਘੀ ਵਾਲੇ ਵਾਲ, ਕੰਘੇ ਵਾਲੇ ਵਾਲ। ਫਿਰ ਹੁਣ ਉਹਨਾਂ ਅਜਿਹੇ ਲੋਕਾਂ ਨੇ ਲਾਊਡ ਸਪੀਕਰ ਲਾ ਲਏ ਨੇ। ਪਿੱਛੇ ਕਿਹੜੀ ਅਜਿਹੀ ਧਿਰ ਹੈ ਕਿ ਜਿਹੜੇ ਕੰਘੇ ਵਾਲੇ ਵਾਲ, ਕੰਘੇ ਵਾਲੇ ਵਾਲ ਅਕਸਰ ਹੀ ਸਰਦਾਰਾਂ ਦੇ ਨੇ, ਸਿੱਖਾਂ ਦੇ ਨੇ, ਦਾੜ੍ਹੇ ਦੇ ਨੇ, ਸਿਰ ਦੇ ਨੇ, ਕਿਉਂਕਿ ਉਹ ਕੰਘੇ ਵਾਲੇ ਵਾਲ ਸਪੈਸ਼ਲ ਇੱਕ ਆਵਾਜ਼ ਦੇ ਵਿੱਚ, ਹੋਕੇ ਦੇ ਵਿੱਚ ਕਹਿ ਰਹੇ ਨੇ। ਡਾਕਟਰ ਸਾਹਿਬ, ਇਹ ਕੀ ਹੈ? ਵਪਾਰਕ ਕੋਈ ਸੌਦਾ ਹੈ ਜਾਂ ਇਹਦੇ ਸਾਰੇ ਮਾਮਲੇ ਦੇ ਪਿੱਛੇ ਕੋਈ ਸਾਜ਼ਿਸ਼ ਹੈ? ਇਹ ਮਾਮਲਾ ਕਿਵੇਂ ਤੁਸੀਂ ਦੇਖਦੇ ਹੋ? ਆਖਿਰ ਅੱਜ ਇਹ ਦੀਵਾਨ ਹਾਲ ਸ੍ਰੀ ਮੰਜੀ ਸਾਹਿਬ ਵਿਖੇ ਇਹ ਵੱਡੇ ਪੱਧਰ ਤੇ ਉੱਭਰਿਆ। ਵੇਖਣ ਵਾਲੀ ਗੱਲ ਹੈ ਕਿ ਭਾਵੇਂ ਭਾਈ ਕੁਲਵੰਤ ਸਿੰਘ ਹੋਰਾਂ ਨੇ ਸੰਗਤਾਂ ਨੂੰ ਕਿਹਾ ਕਿ ਉਹ ਅਜਿਹੇ ਲੋਕਾਂ ਨੂੰ ਤਾੜਨਾ ਕਰਨ ਕਿ ਉਹ ਵਾਲ ਵੇਚਣ ਵਾਲੀ ਗੱਲ ਨਾ ਉਭਾਰਨ, ਪਰੰਤੂ ਵੇਖਣ ਵਾਲੀ ਗੱਲ ਹੈ ਕਿ ਉਹ ਮਜ਼ਦੂਰ ਲੋਕ ਨੇ, ਪਿੱਛੇ ਕਿਹੜੀਆਂ ਤਾਕਤਾਂ ਨੇ ਅਜਿਹੀਆਂ, ਕੌਣ ਉਹ ਖਰੀਦਦਾਰੀ ਦੇ ਵਿੱਚ ਅੱਗੇ ਆਏ ਨੇ? Punjab ਦੇ ਵਿੱਚ ਅਜਿਹਾ ਵਰਤਾਰਾ ਇਹ ਵੱਖਰੀ ਤਰ੍ਹਾਂ ਦਾ, ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਮਾਮਲੇ ਦੇ ਵਿੱਚ ਨੋਟਿਸ ਲੈਣ ਦੀ ਲੋੜ ਹੈ? ਕੀ ਸਿੰਘ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਮਾਮਲਾ ਅੱਗੇ ਵਧਾਉਣ ਦੀ ਲੋੜ ਹੈ ਕਿ ਇਸ ਮਾਮਲੇ ਨੂੰ ਕਿਵੇਂ ਸੰਭਾਲਿਆ ਜਾਵੇ? ਮਾਮਲਾ ਬੜਾ ਗੰਭੀਰ ਹੈ, ਕਹਿਣ ਸੁਣਨ ਨੂੰ ਬੜਾ ਛੋਟਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਕੇਸ ਗੁਰੂ ਦੀ ਬਖਸ਼ਿਸ਼ ਨੇ, ਜਿਸ ਤਰ੍ਹਾਂ ਕਿ ਪੰਜ ਕਕਾਰਾਂ ਦੇ ਵਿੱਚ ਸ਼ਾਮਲ ਕੀਤਾ ਗਿਆ, ਸਿੱਖਾਂ ਦੀ ਜਿਹੜੀ ਰਹਿਤ ਮਰਿਆਦਾ ਹੈ ਉਸ ਦੇ ਵਿੱਚ ਕੇਸਾਂ ਨੂੰ ਇੰਪੋਰਟੈਂਸ ਦਿੱਤੀ ਗਈ ਹੈ, ਬਹੁਤ ਵੱਡੀ ਇੰਪੋਰਟੈਂਸ ਦਿੱਤੀ ਗਈ ਹੈ।
ਜੀ
ਇਸ ਸੰਬੰਧ ਦੇ ਵਿੱਚ ਸਿੱਖਾਂ ਨੇ ਆਪਣੇ ਕਕਾਰਾਂ ਦੇ ਬਦਲੇ ਸਿਰਾਂ ਦੇ ਮੁੱਲ ਪਵਾਏ, ਪੁੱਠੀਆਂ ਖੱਲਾਂ ਉਤਰਵਾਈਆਂ, ਬੰਦ ਬੰਦ ਕਟਵਾਏ, ਉਹਨਾਂ ਨੇ ਆਪਣੇ ਸਿੱਖੀ ਸਿਦਕ ਤੋਂ ਨਹੀਂ। ਇਹੋ ਕਾਰਨ ਹੈ ਕਿ ਸਾਡੀ ਅਰਦਾਸ ਦੇ ਵਿੱਚ ਵੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣ ਦੀ ਅਰਦਾਸ ਆਪਾਂ ਰੋਜ਼ ਕਰਦੇ ਹਾਂ। ਕੇਸਾਂ ਦੀ ਬਹੁਤ ਵੱਡੀ ਇਹ ਮਹੱਤਤਾ ਹੈ ਸਿੱਖ ਕੌਮ ਦੇ ਲਈ, ਖਾਸ ਤੌਰ ਦੇ ਉੱਪਰ ਕਿਉਂਕਿ Punjab ਦੇ ਵਿੱਚ ਸਿੱਖ ਕੌਮ ਬਹੁਲਾ ਇਲਾਕਾ ਹੈ, ਖੇਤਰ ਹੈ, ਜਿੱਥੇ ਕਿ ਇਸ ਤਰ੍ਹਾਂ ਦਾ ਜੇ ਵਰਤਾਰਾ ਹੁਣ ਜਿਵੇਂ ਵੀ ਕੰਘੀ ਵਾਲੇ ਵਾਲ ਵੇਚ ਲਓ, ਇਸ ਪੱਖ ਦਾ ਚੱਲਣਾ ਇਹ ਬੜਾ ਇੱਕ ਚਿੰਤਾਜਨਕ ਵਿਸ਼ਾ ਹੈ। ਜਿਸ ਸੰਬੰਧੀ ਅੱਜ ਸ਼੍ਰੀ ਮੰਜੀ ਸਾਹਿਬ ਦੀਵਾਨ ਹਾਲ, ਜਿੱਥੇ ਕਿ ਗੁਰੂ ਅਰਜਨ ਦੇਵ ਜੀ ਕਥਾ ਕਰਦੇ ਸਨ ਤੇ ਉਹ ਲੰਬੇ ਸਮੇਂ ਤੋਂ ਉਸ ਪਰੰਪਰਾ ਚੱਲ ਰਹੀ ਹੈ, ਤੇ ਉੱਥੋਂ ਕਥਾ ਕਰਦੇ ਹੋਏ ਭਾਈ ਕੁਲਵੰਤ ਸਿੰਘ ਨੇ ਇਸ ਬਾਰੇ ਚਿੰਤਾ ਜ਼ਾਹਰ ਕੀਤੀ ਹੈ। ਇਹ ਲਾਜ਼ਮੀ ਇੱਕ ਬਹੁਤ ਗੰਭੀਰ ਮਸਲਾ ਹੈ, ਕਿਉਂਕਿ ਕੇਸ ਸਿੱਖ ਦੀ ਇੱਕ ਵੱਖਰੀ ਆਇਡੈਂਟੀਟੀ ਹੈ, ਵੱਖਰੀ ਪਹਿਚਾਣ ਹੈ ਤੇ ਸਾਰੀਆਂ ਕੌਮਾਂ ਨੇ ਵਿਸ਼ਵ ਪੱਧਰ ਦੇ ਵਿੱਚ ਇੱਕ ਸਿੱਖ ਨੂੰ ਪਹਿਚਾਣਿਆ ਜਾਂਦਾ ਹੈਗਾ ਕੇਸਾਂ ਦੇ ਨਾਲ। ਕੇਸ, ਦਸਤਾਰ ਉਹਦੀ ਇੱਕ ਵੱਖਰੀ ਪਹਿਚਾਣ ਨਿਰਧਾਰਤ ਕਰਦੇ ਨੇ। ਤੇ ਇਸ ਕਰਕੇ ਕੇਸਾਂ ਬਾਰੇ ਭਾਈ ਸਾਹਿਬ ਨੇ ਜੋ ਅੱਜ ਚਿੰਤਾ ਜ਼ਾਹਰ ਕੀਤੀ ਹੈ, Punjab ਦੇ ਵਿੱਚ ਜੋ ਇਹ ਵਰਤਾਰਾ ਚੱਲ ਰਿਹਾ ਹੈ, ਇਸ ਨੂੰ ਦੇਖਣ ਦੀ, ਸਮਝਣ ਦੀ ਜ਼ਰੂਰਤ ਹੈ, ਇਹਦੇ ਬਾਰੇ ਖੋਜ ਕਰਨ ਦੀ ਜ਼ਰੂਰਤ ਹੈ ਲੰਬੇ ਸਮੇਂ ਤੋਂ, ਕਿਉਂਕਿ ਜਿਸ ਤਰ੍ਹਾਂ ਕਿ ਗੁਰੂ ਸਾਹਿਬ ਦੇ ਸਮਿਆਂ ਤੋਂ ਇਹ ਚੱਲ ਰਿਹਾ ਹੈਗਾ, ਰਹਿਤਨਾਮਿਆਂ ਦੇ ਵਿੱਚ ਵੀ ਆਉਂਦਾ ਹੈ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਰਹਿਤ ਨੂੰ ਬਹੁਤ ਵੱਡੀ ਮਹੱਤਤਾ ਦਿੱਤੀ ਗਈ ਹੈ, ਰਹਿਤਨਾਮਿਆਂ ਦੇ ਵਿੱਚ ਵੀ ਦਿੱਤੀ ਗਈ ਹੈ।
ਜੀ।
ਇਹ ਜ਼ਰੂਰੀ ਹੈ। ਕੰਘੀ ਗੁਰੂ ਸਾਹਿਬ ਨੇ ਕੇਸ, ਕੰਘਾ, ਕਿਰਪਾਨ, ਕੜਾ ਤੇ ਕਛਹਿਰਾ, ਇਹ ਇਹ ਵਰਦਾਨ ਸਾਨੂੰ ਗੁਰੂ ਸਾਹਿਬ ਨੇ ਬਹੁਤ ਵੱਡੀ ਘਾਲਣਾ ਤੋਂ ਬਾਅਦ ਬਖਸ਼ੇ ਨੇ ਤੇ ਸਾਡੇ ਲਈ ਗੁਰੂ ਸਾਹਿਬ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਇਹਨੂੰ ਬਰਕਰਾਰ ਰੱਖਣ ਦੇ ਲਈ ਅਸੀਂ ਆਪਣੀ ਇੱਕ ਪਹਿਚਾਣ ਨੂੰ ਬਚਾਉਣ ਦੇ ਲਈ ਜ਼ਰੂਰਤ ਹੈਗੀ ਹੈ। ਹੁਣ ਜੇ ਉਹ ਵਰਤਾਰਾ ਇਹ ਵਾਪਰ ਰਿਹਾ ਹੈਗਾ ਕੰਘੀ ਵਾਲੇ ਵਾਲ ਵੇ, ਇਹ ਵੇਚਣ ਦਾ ਮਤਲਬ ਕੀ ਤੇ ਇਹ ਖਰੀਦ ਦਾ ਇਸ ਤਰ੍ਹਾਂ ਦਾ ਨਾ, ਜਿਹੜਾ ਪਿੰਡਾਂ ਦੇ ਵਿੱਚ ਆਮ ਦੇਖਣ ਨੂੰ ਤਾਂ ਲੱਗਦਾ ਬਹੁਤ ਛੋਟੀ ਗੱਲ ਹੈ, ਆਮ ਸੁਣਦੇ ਆਪਾਂ ਪਿਛਲੇ ਕਾਫੀ ਸਮੇਂ, ਥੋੜੇ ਸਮੇਂ ਤੋਂ ਨਾ ਇਸ ਤਰ੍ਹਾਂ ਦਾ ਚੱਲਦਾ ਸੀ।
ਹੂੰ
ਜਿਵੇਂ ਕਿ ਹੁਣ ਦੱਸਿਆ ਕਿ ਸਪੀਕਰ ਲਾ ਕੇ ਇਹਨੂੰ ਵੱਡੀ ਪੱਧਰ ਦੇ ਉੱਪਰ ਇਹਨੂੰ ਪ੍ਰਚਾਰ ਕਰਦੇ ਨੇ ਤੇ ਖਰੀਦਦੇ ਨੇ, ਭਾਅ ਬੜਾ ਦਿੰਦੇ ਨੇ। ਉਹਦੇ ਬਾਰੇ ਅਸੀਂ ਗੱਲ ਨਹੀਂ ਕਰਾਂਗੇ ਕਿਉਂਕਿ ਗੁਰੂ ਦੀ ਸਾਡੀ ਬਖਸ਼ਿਸ਼ ਹੈ, ਇਹ ਕੋਈ ਵੇਚਣ ਵਾਲੀ ਚੀਜ਼ ਨਹੀਂ। ਉਹ ਤਾਂ ਕੰਘੀ ਦੇ ਨਾਲ ਜਿਹੜੇ ਵਾਲ ਟੁੱਟਦੇ ਨੇ ਉਹਨਾਂ ਨੂੰ ਸਾਡੇ ਪੁਰਖਿਆਂ ਦਾ ਇੱਕ ਅਸੀਂ ਇੱਕ ਪਿਛਲਾ ਜੇ ਦੇਖਿਆ ਜਾਵੇ ਤਾਂ ਉਹਨਾਂ ਦੀ ਇੱਕ ਗੁੱਟੀ ਬਣਾ ਕੇ ਕੰਘੇ ਉਹਦੇ ਵਿੱਚ ਮੰਜੇ ਦੇ ਸੰਘਿਆਂ 'ਚ ਦੇ ਦਿੰਦੇ ਸੀ। ਉਸ ਤੋਂ ਬਾਅਦ ਉਹਨਾਂ ਨੂੰ ਅਹ ਜਾਂ ਤਾਂ ਜ਼ਮੀਨ ਦੇ ਵਿੱਚ ਦੱਬਦੇ ਸੀ ਜਾਂ ਉਹਦਾ ਵੱਖਰੀ ਤੌਰ ਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਵੱਖਰੇ ਢੰਗ ਦੇ ਨਾਲ ਉਹਨਾਂ ਦਾ ਜਿਹੜਾ ਹੈਗਾ ਸੀਗਾ ਸੰਭਾਲ ਕੀਤੀ ਜਾਂਦੀ ਸੀ, ਜਦੋਂ ਕਿ ਪਹਿਲਾਂ ਤੋਂ ਅਸੀਂ ਦੇਖਦੇ ਰਹੇ ਹਾਂ ਕਿ। ਤੇ ਇਹਦੇ ਬਾਰੇ ਇੱਕ ਵਿਧੀ ਵਿਧਾਨ ਬਣਾਉਣ ਦੀ ਜ਼ਰੂਰਤ ਹੈ ਐਸ ਜੀ ਪੀ ਸੀ ਨੂੰ ਵੀ ਅਤੇ ਸਿੰਘ ਸਾਹਿਬ ਜਥੇਦਾਰ ਸਾਹਿਬ ਨੂੰ ਵੀ ਇਸ ਬਾਰੇ ਸੋਚਣ ਦੀ ਗੰਭੀਰਤਾ ਨਾਲ, ਕਿਉਂਕਿ ਐਸ ਜੀ ਪੀ ਸੀ ਪਾਸ ਬੜੇ ਸਾਧਨ ਨੇ, ਬੜਾ ਕੁਛ ਹੈ ਇਸ ਬਾਰੇ। ਇੱਕ ਜਿਵੇਂ ਰਹਿਤ ਮਰਿਆਦਾ ਬਣੀ ਹੈ ਜਾਂ ਰਹਿਤਨਾਮਿਆਂ ਦੇ ਸੰਬੰਧ ਦੇ ਵਿੱਚ, ਇਹ ਇਸ ਸੰਬੰਧ ਦੇ ਵਿੱਚ ਸਾਨੂੰ ਇੱਕ ਦਿਸ਼ਾ ਨਿਰਦੇਸ਼ ਦੇਣ ਦੀ ਜ਼ਰੂਰਤ ਹੈ ਕਿ ਕੇਸ ਜੋ ਕੰਘੀਆਂ ਨਾਲ ਟੁੱਟਦੇ ਨੇ ਉਹਨਾਂ ਦੀ ਸੰਭਾਲ ਕਿਵੇਂ ਕਰਨੀ ਹੈ ਤੇ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਡਿਸਪੋਜ਼ ਆਫ, ਕਿਸ ਤਰ੍ਹਾਂ ਜਾਂ ਜ਼ਮੀਨ ਦੱਬਣਾ ਜਾਂ ਜੋ ਵੀ ਕਰਨਾ, ਉਹਦੇ ਬਾਰੇ ਇੱਕ ਬਣਾ ਕੇ ਦੱਸਿਆ ਜਾਵੇ ਤਾਂ ਜੋ ਸਾਰਾ ਪੰਥ ਵਿਦੇਸ਼ ਵਿਦੇਸ਼ ਦੀਆਂ ਜਿਹੜੀਆਂ ਸੰਗਤਾਂ ਨੇ ਉਹ ਇਸਦਾ ਅਨੁਸਰਨ ਕਰ ਸਕਣ, ਕਿਉਂਕਿ ਕੇਸਾਂ ਦੀ ਮਹੱਤਤਾ ਦੇ ਕਾਰਨ ਹੀ ਦੇਸ਼ ਦੇ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਐਂਟਰਪ੍ਰੈਨਿਓਰ, ਵੱਡੇ ਬਿਜ਼ਨਸਮੈਨ, ਉਹਨਾਂ ਦੇ ਨਾਮ ਵੀ ਸਾਹਮਣੇ ਆਉਂਦੇ ਨੇ ਜਿਨ੍ਹਾਂ ਨੇ ਕੇਸਾਂ ਦੀ ਮਹੱਤਤਾ ਨੂੰ ਸਮਝਿਆ ਤੇ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਆਪਣੀ ਸਿੱਖੀ ਸਰੂਪ ਨੂੰ ਪੂਰੀ ਤਰ੍ਹਾਂ ਕਾਇਮ ਰੱਖਿਆ।
ਹੂੰ
ਜਿਸ ਤਰ੍ਹਾਂ ਕਿ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਦੱਸਦੇ ਸੀ, ਜਦੋਂ ਉਹ ਅਮਰੀਕਾ ਦੇ ਵਿੱਚ ਗਏ ਤੇ ਉਹਨਾਂ ਨੇ ਆਪਣੇ ਕੇਸਾਂ ਨੂੰ ਸਾਫ਼ ਸੂਰਤ ਰਹਿ ਕੇ ਆਪਣਾ ਉੱਥੇ ਐਗਜ਼ਿਸਟੈਂਸ ਬਣਾਈ ਤੇ ਸਿੱਖੀ ਦਾ ਸਰੂਪ ਨੂੰ ਕਾਇਮ ਰੱਖਿਆ, ਅਤੇ ਹੁਣ ਉਹ ਅਮਰੀਕਾ ਦੇ ਵਿੱਚ ਨਾਮੀ ਉਹਦੇ ਵਿੱਚੋਂ ਵੱਡੇ ਬਿਜ਼ਨਸਮੈਨਾਂ ਦੇ ਵਿੱਚ ਸ਼ੁਮਾਰ ਹੁੰਦੇ ਨੇ। ਇਸ ਤਰ੍ਹਾਂ ਹੋਰ ਬਹੁਤ ਸਾਰੇ ਸਿੱਖ ਚਿਹਰੇ ਨੇ ਜਿਹੜਿਆਂ ਨੇ ਵਿਦੇਸ਼ ਦੇ ਵਿੱਚ ਰਹਿ ਕੇ ਵੀ ਔਖੀਆਂ ਹਾਲਤਾਂ ਦੇ ਵਿੱਚ ਵੀ ਆਪਣੇ ਸਿੱਖੀ ਕਾਇਮ ਰੱਖਿਆ।
ਹੂੰ
ਇਸ ਸੰਬੰਧੀ ਜ਼ਰੂਰਤ ਹੈ ਐਸ ਜੀ ਪੀ ਸੀ ਆਪਣੇ ਪੱਧਰ ਦੇ ਉੱਪਰ ਵੱਡੀ ਕਮੇਟੀ, ਹਾਈ ਪਾਵਰ ਕਮੇਟੀ ਬਣਾ ਕੇ ਇਸ ਸੰਬੰਧੀ ਇੱਕ ਵਿਧੀ ਵਿਧਾਨ ਬਣਾਵੇ, ਇਹਦੇ ਸੰਬੰਧੀ ਇੱਕ ਰਿਸਰਚ ਕਰਾਵੇ। ਤੇ ਐਸ ਜੀ ਪੀ ਸੀ ਦੇ ਪਾਸ ਤਾਂ ਯੂਨੀਵਰਸਿਟੀ ਵੀ ਹੈ, ਕਾਲਜ ਵੀ ਨੇ, ਆਟੋਨੋਮਸ ਕਾਲਜ ਨੇ, ਉੱਥੋਂ ਦੇ ਬਾਕਾਇਦਾ ਆਧੁਨਿਕ ਤਕਨੀਕਾਂ ਦੇ ਨਾਲ ਕਿ ਇਸ ਤਰ੍ਹਾਂ ਦਾ ਇੱਕ ਰਿਸਰਚ ਪ੍ਰੋਜੈਕਟ ਬਣਾ ਕੇ ਰਿਸਰਚ ਕਰਾਈ ਜਾਵੇ ਕਿ Punjab ਦੇ ਵਿੱਚ ਕਿਸ ਤਰ੍ਹਾਂ ਇਹ ਇਹ ਇਸ ਪੱਖ ਦੇ ਉੱਪਰ ਹਮਲਾ ਹੋ ਰਿਹਾ ਤੇ ਇਹਨਾਂ ਨੂੰ ਕਿਸ ਤਰ੍ਹਾਂ ਸੰਭਾਲਿਆ ਜਾ ਸਕਦਾ ਤੇ ਲੋਕਾਂ ਦੇ ਵਿੱਚ ਚੇਤਨਾ ਕਿਵੇਂ ਪੈਦਾ ਕੀਤੀ ਜਾ ਸਕਦੀ ਹੈ। ਇਹ ਬਹੁਤ ਅਹਿਮ ਹੈ ਅੱਜ ਦੇ ਸਮੇਂ ਦੇ ਵਿੱਚ। ਜੇਕਰ ਸਿੱਖੀ ਸਰੂਪ ਨੂੰ ਬਚਾਉਣਾ ਹੈ ਤੇ ਸਿੱਖੀ ਨੂੰ ਜਿਹੜੀਆਂ ਕਿ ਬਹੁਤ ਵੱਡੇ ਬਾਹਰੋਂ ਤੇ ਅੰਦਰੋਂ ਬੜੀਆਂ ਵੱਡੀਆਂ ਢਾਹਾਂ ਲੱਗ ਰਹੇ, ਬੜੇ ਵੱਡੇ ਹਮਲੇ ਹੋ ਰਹੇ ਨੇ, ਇਹਨਾਂ ਨੂੰ ਬਚਾਉਣ ਦੇ ਲਈ ਜ਼ਰੂਰਤ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧ ਦੇ ਵਿੱਚ ਪੂਰੀ ਗੰਭੀਰਤਾ ਦੇ ਨਾਲ ਪਹਿਲ ਕਦਮੀ ਕਰੇ ਅਤੇ ਸਾਰਾ ਇਹਦਾ ਪੂਰਾ ਡਿਸਕਸ਼ਨ ਤੋਂ ਬਾਅਦ, ਪੂਰੀ ਵਿਚਾਰ ਵਟਾਂਦਰੇ ਤੋਂ ਬਾਅਦ ਇੱਕ ਅਜਿਹਾ ਇੱਕ ਰੋਡ ਮੈਪ ਤਿਆਰ ਕਰਕੇ ਇੱਕ ਵਿਧੀ ਵਿਧਾਨ ਬਣਾ ਕੇ ਸਮੁੱਚੇ ਪੰਥ ਨੂੰ ਇਹ ਦਿੱਤਾ ਜਾਵੇ।
ਹੂੰ ਹੂੰ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਕਿ ਅੱਜ ਮੰਜੀ ਸਾਹਿਬ ਦੀਵਾਨ ਹਾਲ ਤੋਂ ਸਿੰਘ ਸਾਹਿਬ ਭਾਈ ਕੁਲਵੰਤ ਸਿੰਘ ਹੋਰਾਂ ਨੇ ਇੱਕ ਤਰ੍ਹਾਂ ਅਗਾਹ ਵੀ ਕੀਤਾ ਹੈ, ਸੱਦਾ ਵੀ ਦਿੱਤਾ ਹੈ ਕਿ ਉਹ ਅਜਿਹੇ ਲੋਕਾਂ ਨੂੰ ਤਾੜਨਾ ਕਰਨ ਜਿਹੜੇ ਜਿਹੜੇ ਕੰਘੇ ਵਾਲੇ ਵਾਲ ਦੀ ਮੰਗ ਕਰ ਰਹੇ ਨੇ ਵੇਚਣ ਵਾਸਤੇ, ਵਿਕਰੀ ਲਈ ਉਹ ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਆ ਰਹੇ ਨੇ।
ਜੀ
ਖੈਰ, ਲੋਕਾਂ ਦੇ ਤਾੜਨਾ ਕਰਨ ਤੋਂ ਪਹਿਲਾਂ ਜ਼ਰੂਰੀ ਹੈ ਕਿ ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਅਜਿਹਾ ਫੈਸਲਾ ਆਏ ਤੇ ਐਸ ਜੀ ਪੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਹਿਣ ਦਾ ਭਾਵ ਕਿ ਇਕੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਹੀਂ, ਇਸ ਵੇਲੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇੱਦਾਂ ਹੀ ਜਿਹੜੇ ਵੱਖ-ਵੱਖ ਹੋਰ ਬੋਰਡ ਨੇ, ਸ੍ਰੀ ਹਜ਼ੂਰ ਸਾਹਿਬ ਤੇ ਸ੍ਰੀ ਪਟਨਾ ਸਾਹਿਬ ਤੇ ਹੋਰ ਵੱਡੀਆਂ ਧਾਰਮਿਕ ਸੰਸਥਾਵਾਂ ਜਿਹੜੀਆਂ Punjab ਤੇ Punjab ਦੇ ਇਰਦ ਗਿਰਦ ਕੰਮ ਕਰ ਰਹੀਆਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ। ਤੇ ਇਹ ਮਾਮਲਾ ਇਕੱਲੇ ਹਿੰਦੁਸਤਾਨ ਤੱਕ ਸੀਮਿਤ ਨਹੀਂ, ਹਿੰਦੁਸਤਾਨ ਤੋਂ ਬਾਹਰ ਵੀ ਸਿੱਖ ਪਰੰਪਰਾਵਾਂ, ਸਿੱਖ ਸੰਸਥਾਵਾਂ ਵੱਡੇ ਪੱਧਰ ਉੱਤੇ ਇਹ ਸਿੱਖੀ ਦੀ ਸੰਭਾਲ ਲਈ, ਸਿੱਖੀ ਦੀ ਪ੍ਰਫੁੱਲਤਾ ਲਈ, ਵਿਕਾਸ ਲਈ, ਪ੍ਰਚਾਰ ਲਈ, ਪ੍ਰਸਾਰ ਲਈ ਇਹ ਜੁਟੀਆਂ ਹੋਈਆਂ ਨੇ। ਉਹਨਾਂ ਦੀ ਵੀ ਇਹ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਇਹ ਇੱਕ ਮਾਮਲਾ ਹੈ, ਮਾਮਲਾ ਕਹਿਣ ਸੁਣਨ ਨੂੰ ਡਾਕਟਰ ਸਾਹਿਬ ਜਿੱਦਾਂ ਤੁਸੀਂ ਕਹਿ ਵੀ ਰਹੇ ਹੋ, ਆਪਾਂ ਗੱਲ ਪਹਿਲਾਂ ਕਰ ਵੀ ਰਹੇ ਹਾਂ ਕਿ ਬੜਾ ਛੋਟਾ ਲੱਗਦਾ ਹੈ, ਪਰੰਤੂ ਜਿੱਦਾਂ ਤੁਸੀਂ ਦੱਸਿਆ ਹੈ ਕਿ ਇਹ ਇੱਕ ਆਪਣੇ ਆਪ ਦੇ ਵਿੱਚ ਹਮਲਾ ਵੀ ਹੈ ਸਿੱਖੀ ਉੱਤੇ, ਕਿਉਂਕਿ ਸਰਬੋਤਮ ਜਿਹੜੀ ਕਕਾਰਾਂ ਦੇ ਵਿੱਚੋਂ ਪਹਿਲਾ ਨਾਮ ਕੇਸਾਂ ਦਾ ਆਉਂਦਾ ਹੈ, ਕੇਸ। ਤੇ ਜਿਹੜੇ ਹੁਣ ਲੋਕ ਵਿਕਰੀ ਵਾਲੇ ਮਾਮਲੇ ਦੇ ਵਿੱਚ ਸੇਲ ਪਰਚੇਜ ਨੂੰ ਲੈ ਕੇ ਜਿਹੜੇ ਇਹ ਫੇਰੀਆਂ ਲਗਾ ਰਹੇ ਨੇ ਲੋਕ, ਉਹ ਕੇਸ ਹੀ ਮੰਗਦੇ ਨੇ। ਕਹਿਣ ਦਾ ਭਾਵ ਕਿ ਕੰਘੇ ਵਾਲੇ ਕੇਸ, ਦੂਜੇ ਨਹੀਂ। ਉਹ ਉਹ ਬਕਾਇਦਾ ਨਾਲ ਕੰਘੇ ਜਾਂ ਕੰਘੀ ਦਾ ਜ਼ਿਕਰ ਕਰ ਰਹੇ ਨੇ, ਹਾਲਾਂਕਿ ਕੰਘਾ ਵੀ ਕਕਾਰਾਂ ਦਾ ਹਿੱਸਾ ਹੈ। ਉਹ ਬਕਾਇਦਾ ਲਾਊਡ ਸਪੀਕਰ ਦੇ ਵਿੱਚ ਅਜਿਹਾ ਜ਼ਿਕਰ ਵੀ ਕਰ ਰਹੇ ਨੇ ਕਿ ਕੰਘੇ ਵਾਲੇ ਵਾਲ, ਤੇ ਦੱਸਿਆ ਜਾ ਰਿਹਾ ਕਿ ਬੜੇ ਮਹਿੰਗੇ ਭਾਅ ਨੇ। ਖੈਰ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਅਸੀਂ ਉਹ ਜ਼ਿਕਰ ਨਹੀਂ ਕਰਾਂਗੇ, ਕਿਉਂਕਿ ਗੁਰੂ ਸਾਹਿਬ ਦੀ ਇਹ ਮੋਹਰ, ਜਿਹੜੀ ਕੇਸ ਮੋਹਰ ਨੇ, ਬੜਾ ਵੱਡਾ ਰੁਤਬਾ ਹੈ, ਬੜਾ ਵੱਡਾ ਸਥਾਨ ਰੱਖਦੇ ਆ, ਤਾਂ ਅਸੀਂ ਅਜਿਹਾ ਭਾਅ ਨਹੀਂ ਇਹਦੇ ਵਿੱਚ ਜ਼ਿਕਰ ਕਰ ਰਹੇ। ਪਰੰਤੂ ਜਿੱਦਾਂ ਭਾਈ ਕੁਲਵੰਤ ਸਿੰਘ ਹੋਰਾਂ ਨੇ ਕਿਹਾ ਹੈ ਕਿ ਘਰਾਂ ਦੇ ਵਿੱਚ ਕੇਸਦਾਨ ਸਥਾਪਿਤ ਕੀਤੇ ਜਾਣ, ਉਸ ਤੋਂ ਬਾਅਦ ਮਰਿਆਦਾ ਤਹਿਤ ਇਹ ਅਗਨ ਭੇਂਟ ਕੀਤੇ ਜਾਣ, ਜਲ ਪ੍ਰਵਾਹ ਕੀਤੇ ਜਾਣ। ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਪੁਰਾਣੇ ਸਮੇਂ ਦੇ ਵਿੱਚ ਮੰਜੀਆਂ ਦੇ ਵਿੱਚ ਜਿਹੜੇ ਇੱਕ ਇੱਕ ਪਾਸੇ ਜਿਹੜੀਆਂ ਸੰਭਾਲੇ ਜਾਂਦੇ ਸਨ, ਕਈ ਹੋਰ ਸਾਧਨ ਸਨ, ਉਸ ਵੇਲੇ ਕੰਧਾਂ ਵੀ ਕੱਚੀਆਂ ਸਨ, ਸੰਭਾਲੇ ਜ਼ਰੂਰ ਜਾਂਦੇ ਸਨ, ਫਿਰ ਉਹ ਲੋਕ ਮਰਿਆਦਾ ਦੇ ਨਾਲ ਅੱਗੇ ਉਹ ਜਲ ਪ੍ਰਵਾਹ ਜਾਂ ਅਗਨ ਭੇਟ ਕਰਦੇ ਸਨ। ਹੁਣ ਜਿਹੜਾ ਅਗਲਾ ਜ਼ਮਾਨਾ ਹੈ, ਸਾਰਾ ਕੁਝ ਪੱਕਾ ਤੇ ਮੰਜੇ ਮੰਜੀਆਂ ਤੋਂ ਵੀ ਲੋਕ ਹੁਣ ਅੱਗੇ ਵਧੇ ਨੇ, ਬਹੁਤ ਕੁਝ ਬਦਲਿਆ ਹੈ। ਤਾਂ ਇਸ ਬਦਲੇ ਹੋਏ ਯੁੱਗ ਦੇ ਵਿੱਚ, ਨਵੇਂ ਯੁੱਗ ਦੇ ਵਿੱਚ ਦੁਨੀਆ Punjab ਦੇ ਵਿੱਚ ਹੀ ਨਹੀਂ ਸਿੱਖ ਸਿੱਖੀ, ਉਹ ਪੰਜਾਬੋਂ ਬਾਹਰ ਵੀ ਹੈ, ਕਈ ਤਰ੍ਹਾਂ ਦੀਆਂ ਹੋਰ ਵੀ ਲੋੜਾਂ ਨੇ, ਕਈ ਕਮੀਆਂ ਵੀ ਨੇ ਹੁਣ ਇਸ ਵੇਲੇ। ਤਾਂ ਖੈਰ ਇਹ ਮਾਮਲਾ ਬੜੇ ਗੰਭੀਰਤਾ ਨਾਲ ਵਿਚਾਰਨ ਵਾਲਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਿੰਘ ਸਾਹਿਬਾਨ ਨੂੰ, ਕਿ ਸਾਰੇ ਮਾਮਲੇ ਦੇ ਸਿਰੇ ਬਹੁ ਪੱਖਾਂ ਨੂੰ ਵਿਚਾਰ ਕੇ ਜਿੱਥੇ ਕੌਮ ਨੂੰ ਇੱਕ ਸੱਦਾ ਦਿੱਤਾ ਜਾਏ, ਉੱਥੇ ਅਜਿਹੇ ਲੋਕਾਂ ਨੂੰ ਤਾੜਨਾ ਕੀਤੀ ਜਾਵੇ। ਦੱਸਿਆ ਸੁਣਿਆ ਜਾ ਰਿਹਾ ਹੈ ਕਿ ਕੁਝ ਇੰਡਸਟਰੀਲਿਸਟ ਨੇ ਕੋਈ ਅਜਿਹਾ ਕੋਈ ਪ੍ਰੋਗਰਾਮ ਉਹਨਾਂ ਵੱਲੋਂ ਹੈ ਕਿ ਉਹ ਜਿਹੜੇ ਕੇਸ, ਜਿਹੜੇ ਕੰਘੇ ਦੇ ਵਾਲ ਨੇ, ਉਹ ਇੱਕ ਅੱਗੇ ਕੋਈ ਤਿਆਰ ਮਾਲ ਕਰਦੇ ਆ ਜਿਹੜਾ ਅੱਗੇ ਉਹ ਬਾਜ਼ਾਰ ਦੇ ਵਿੱਚ ਵਿਕਦਾ। ਖੈਰ, ਸਿੱਖ ਕਦੇ ਕੇਸ ਨਹੀਂ ਵੇਚਦੇ। ਹਾਲਾਤ ਨੇ ਕਿ ਕੇਸ ਜਿਹੜੇ ਲੈਣ ਵਾਲੇ, ਖਰੀਦਣ ਵਾਲੇ ਉਹ ਗਲੀ ਗਲੀ ਫਿਰਨ ਲੱਗੇ ਨੇ। ਡਾਕਟਰ ਸਾਹਿਬ, ਤੁਸੀਂ ਕੌਮਾਂਤਰੀ ਲਿਹਾਜ਼ ਦੀ ਗੱਲ ਕਰ ਰਹੇ ਸੀ। ਪੁਰਾਣੇ ਸਮੇਂ, ਬਹੁਤ ਪੁਰਾਣੇ ਸਮੇਂ, ਸਦੀਆਂ ਪਹਿਲਾਂ, ਦਹਾਕੇ ਪਹਿਲਾਂ ਅੰਗਰੇਜ਼ ਸਾਮਰਾਜ ਨੂੰ ਵੀ ਜਿਹੜੀ ਹੈ ਸਿੱਖਾਂ ਦੇ ਕੇਸਾਂ ਦੀ ਜਿਹੜੀ ਮਹੱਤਤਾ ਉਹ ਸਮਝਣੀ ਪਈ। ਵੱਖਰੀਆਂ ਜਿਹੜੀਆਂ ਸਿੱਖ ਰੈਜੀਮੈਂਟਾਂ, ਪੰਜਾਬ ਰੈਜੀਮੈਂਟਾਂ ਤਿਆਰ ਕਰਨੀਆਂ ਪਈਆਂ। ਕੇਸਾਂ ਦੀ ਸਾਂਭ ਸੰਭਾਲ ਲਈ ਵੱਖਰੀ ਤਰ੍ਹਾਂ ਦੇ ਇੱਕ ਮਰਿਆਦਾ, ਨਵੇਂ ਕਾਨੂੰਨ ਆਜ਼ਾਦ ਕੀਤੇ ਗਏ, ਜਿਹੜੇ ਅੱਜ ਤੱਕ ਇਸ ਸਰਕਾਰ ਤੱਕ ਹੁਣ ਵੀ ਲਾਗੂ ਨੇ। ਤੇ ਕੌਮਾਂਤਰੀ ਲਿਹਾਜ਼ ਉੱਤੇ ਕੇਸਾਂ ਦੀ ਮਹੱਤਤਾ ਨੂੰ ਲੈ ਕੇ, ਕੇਸਾਂ ਦੀ ਮਰਿਆਦਾ ਨੂੰ ਲੈ ਕੇ, ਕੁਰਬਾਨੀ ਜਜ਼ਬੇ ਨੂੰ ਲੈ ਕੇ ਕਈ ਲੋਕ ਜਦੋਂ ਇੰਟਰਨੈਸ਼ਨਲ ਦੇ ਕੌਮਾਂਤਰੀ ਪੱਧਰ ਉੱਤੇ ਰੁਜ਼ਗਾਰ ਲਈ ਗਏ ਤਾਂ ਉਹਨਾਂ ਨੂੰ ਮੁਸ਼ਕਲ ਆਈਆਂ, ਪਰੰਤੂ ਉਹਨਾਂ ਨੇ ਪਹਿਲ ਕੇਸ ਨੂੰ ਦਿੱਤੀ।
ਕੇਸ ਕਤਲ ਨਹੀਂ ਕਰਵਾਏ, ਸਮਝੌਤਾ ਨਹੀਂ ਕੀਤਾ, ਤੇ ਦੱਸਿਆ ਜਾ ਰਿਹਾ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਅਜਿਹੇ ਲੋਕਾਂ ਦੇ ਕੋਲ ਗੋਰੇ ਕੰਮ ਕਰ ਰਹੇ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਵੱਡੇ ਪੱਧਰ ਤੇ ਅਜਿਹੀਆਂ ਕੌਮਾਂਤਰੀ ਹੱਦਾਂ ਸਰਹੱਦਾਂ ਤੋਂ ਅੱਗੇ ਜਾ ਕੇ ਜੇਕਰ ਸੁਣਿਆ ਜਾਵੇ, ਪਰਖਿਆ ਜਾਵੇ, ਤਾਂ ਉਹਨਾਂ ਲੋਕਾਂ ਕੋਲ ਰੁਜ਼ਗਾਰ ਕੰਮ ਕਰਨ ਵਾਲੇ ਲੋਕ ਹੁਣ ਗੋਰੇ ਨੇ, ਮੋੜਨੇ ਨੇ, ਸਿਰੋਂ ਮੋੜਨੇ। ਪਰੰਤੂ ਜਿਨ੍ਹਾਂ ਨੇ ਉਹ ਅਜਿਹੇ ਸਥਾਪਿਤ ਕੀਤੇ ਯੂਨਿਟ, ਉਹ ਸਰਦਾਰ ਜਿਨ੍ਹਾਂ ਨੇ ਸਮਝੌਤਾ ਨਹੀਂ ਕੀਤਾ। ਸਿੱਖਾਂ ਨੇ ਖੋਪਰ ਲਹਾ ਲਏ, ਬੰਦ ਬੰਦ ਕਟਵਾ ਲਏ, ਪਰੰਤੂ ਕੇਸ ਦੀ ਮਹੱਤਤਾ ਨੂੰ ਆਂਚ ਨਹੀਂ ਆਉਣ ਦਿੱਤੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਬਿਲਕੁਲ ਜਿਸ ਤਰ੍ਹਾਂ ਤੁਸੀਂ ਅੰਗਰੇਜ਼ ਸਾਮਰਾਜ ਦੀ ਗੱਲ ਕੀਤੀ ਹੈ, ਜਦੋਂ ਮਹਾਰਾਜਾ ਦਲੀਪ ਸਿੰਘ ਜਲਾਵਤਨੀ ਤੋਂ ਬਾਅਦ ਇੰਗਲੈਂਡ ਦੇ ਵਿੱਚੋਂ ਆਪਣੀ ਮਾਤਾ ਮਹਾਰਾਣੀ ਜਿੰਦ ਕੌਰ ਨੂੰ ਅਠਾਰਾਂ ਸੌ ਇਕਾਹਠ ਦੇ ਵਿੱਚ ਲੈਣ ਦੇ ਲਈ ਆਇਆ, ਉਹ ਨੇਪਾਲ ਤੋਂ ਕਲਕੱਤੇ ਪਹੁੰਚੀ ਤਾਂ ਪਹਿਲੀ ਵਾਰ ਉਹ ਮਿਲੇ ਮਹਾਰਾਣੀ ਜਿੰਦਾ ਨੇ। ਉਸ ਵੇਲੇ ਆਪਣੀ ਅੱਖਾਂ ਦੀ ਜੋਤ ਗੁਆ ਚੁੱਕੀ ਸੀ। ਉਹਨੇ ਆਪਣੇ ਪੁੱਤਰ ਨੂੰ ਜੱਫੀ ਪਾਈ ਤੇ ਉਹਦੇ ਜਦੋਂ ਸਿਰ ਤੇ ਹੱਥ ਫੇਰਿਆ ਤਾਂ ਉਹਦੇ ਕੇਸ ਇਕੱਠੇ ਹੋਏ ਸਨ, ਤਾਂ ਮਹਾਰਾਣੀ ਨੇ ਉਦੋਂ ਹੀ ਧਾਹਾਂ ਮਾਰੀਆਂ ਤੇ ਉਹਦੇ ਉਹਨੇ ਕਿਹਾ, ਕਹਿੰਦੀ ਵੀ ਸਾਡਾ ਸਭ ਕੁਝ ਚਲਿਆ ਗਿਆ, ਰਾਜ ਭਾਗ ਚਲਿਆ ਗਿਆ, ਕੋਹੇ ਨੀਰ ਹੀਰਾ ਚਲਿਆ ਗਿਆ, ਅਸੀਂ ਸਭ ਕੁਝ ਬਰਦਾਸ਼ਤ ਕਰ ਸਕਦੇ, ਪਰ ਸਾਡੇ ਘਰ ਦੇ ਵਿੱਚੋਂ ਇਹ ਸਿੱਖੀ ਵੀ ਚਲੀ ਗਈ।
ਹੂੰ
ਤੇ ਉਹਨੇ ਇੰਨਾ ਬਰਲਾਪ ਕੀਤਾ ਕਿ ਮਹਾਰਾਜਾ ਦਲੀਪ ਸਿੰਘ ਨੇ ਉਸੇ ਵੇਲੇ ਸੰਕਲਪ ਲੈ ਲਿਆ, ਕਹਿੰਦਾ ਮਾਤਾ ਹੋਰ ਮੈਂ ਚਾਹੇ ਕੁਛ ਤੈਨੂੰ ਨਹੀਂ ਦੇ ਸਕਦਾ, ਪਰ ਤੇਰੇ ਲਈ ਸਿੱਖੀ ਜ਼ਰੂਰ ਮੈਂ ਵਰਤਾਊਂਗਾ। ਤੇ ਉਸ ਤੋਂ ਬਾਅਦ ਉਹ ਮਹਾਰਾਣੀ ਜਿੰਦਾ ਨੂੰ ਆਪਣੇ ਨਾਲ ਇੰਗਲੈਂਡ ਲੈ ਗਿਆ ਤੇ ਉਹਦੇ ਵਿੱਚ ਸਾਰਾ ਕੁਝ ਹਿਰਦੇ ਪਰਿਵਰਤਨ ਹੋ ਗਿਆ ਤੇ ਉਹਨੇ ਕੇਸ ਰੱਖੇ ਤੇ ਅੰਗਰੇਜ਼ ਇੰਨਾ ਡਰ ਗਏ ਸਨ ਕਿ ਇੰਗਲੈਂਡ ਦੇ ਵਿੱਚ ਵੀ ਉਹਨਾਂ ਨੇ ਮਹਾਰਾਣੀ ਜਿੰਦਾ ਨੂੰ ਮਹਾਰਾਜਾ ਦਲੀਪ ਸਿੰਘ ਦੇ ਨਾਲ ਨਹੀਂ ਰਹਿਣ ਦਿੱਤਾ ਸੀ, ਉਸਨੂੰ ਅਲੱਗ ਰਹਿਣ ਦਿੱਤਾ ਤੇ ਕੁਛ ਸ਼ਰਤਾਂ ਦੇ ਨਾਲ ਹਫ਼ਤੇ ਦੇ ਵਿੱਚ ਉਹਨੂੰ ਮਿਲਣ ਦੀ ਆਗਿਆ ਹੋਈ ਸੀ। ਇਸ ਤਰ੍ਹਾਂ ਦਾ ਅੰਗਰੇਜ਼ਾਂ ਨੂੰ ਉਦੋਂ ਸਮਝ ਪਈ ਵੀ ਸਿੱਖੀ ਦੇ ਵਿੱਚ ਕੇਸਾਂ ਦੀ ਕੀ ਮਹੱਤਤਾ ਹੈ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਸਿੱਖ ਰਸਾਲੇ ਜਾਂ ਸਿੱਖ ਰੈਜੀਮੈਂਟਾਂ ਬਣਾਈਆਂ ਤੇ ਉਦੋਂ ਉਹ ਸਮਝ ਚੁੱਕੇ ਸਨ ਕਿ ਸਿੱਖੀ ਦੀ ਕੀ ਮਹੱਤਤਾ ਹੈ ਤੇ ਇਸ ਦੇ ਲਈ ਕੇਸਾਂ ਦੀ ਬਹੁਤ ਵੱਡੀ ਮਹੱਤਤਾ ਹੈ, ਬਹੁਤ ਮਹਾਨਤਾ ਹੈ Punjab ਦੇ ਲਈ। ਇਸ ਵਿਰਸੇ ਨੂੰ ਸੰਭਾਲਣ ਦੇ ਲਈ ਐਸ ਜੀ ਪੀ ਸੀ ਤੇ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਜਿੰਨੀਆਂ ਵੀ ਹੈਗੀਆਂ, ਇਹਦੇ ਲਈ ਇਹਨਾਂ ਨੂੰ ਪੂਰੀ ਤਰ੍ਹਾਂ ਚੇਤਨ ਹੋ ਕੇ ਇਸ ਨੁਕਤਾ ਨਜ਼ਰ ਨੂੰ ਦੇਖਣ ਦੀ ਜ਼ਰੂਰਤ ਹੈ। ਬੇਸ਼ੱਕ ਉਹ ਜਿਹੜੇ ਫੇਰੀਆਂ ਵਾਲੇ ਨੇ ਉਹਨਾਂ ਉਹ ਮਜ਼ਦੂਰ ਨੇ, ਉਹਨਾਂ ਦੇ ਪਿੱਛੇ ਜਿਹੜੀ ਸ਼ਕਤੀ ਹੈ ਉਹਨੂੰ ਪਹਿਚਾਨਣ ਦੀ ਜ਼ਰੂਰਤ ਹੈ, ਉਹਦਾ ਕੀ ਮੋਟਿਵ ਹੈ, ਕੀ ਉਹ ਕਿਸ ਤਰ੍ਹਾਂ ਕਰ ਰਹੇ ਨੇ, ਇਸ ਨੂੰ ਸਮਝ ਕੇ ਤੇ ਸਿੱਖੀ ਦੇ ਵਿੱਚ ਜਿਹੜੇ ਹੈਗੇ ਪੰਜਾਬੀਆਂ ਦੇ ਲਈ ਜਾਂ ਵਿਦੇਸ਼ੀਆਂ ਦੇ, ਵਿਦੇਸ਼ ਦੇ ਵਿੱਚ ਵੀ ਜੋ ਵੀ ਦੇਸ਼ ਵਿਦੇਸ਼ 'ਚ ਸਿੱਖ ਰਹਿ ਰਹੇ ਨੇ, ਉਹਨਾਂ ਨੂੰ ਕੇਸਾਂ ਦੀ ਸੰਭਾਲ ਸੰਭਾਲ ਦੇ ਸੰਬੰਧੀ ਇੱਕ ਪੂਰੀ ਤਰ੍ਹਾਂ ਪ੍ਰੋਗਰਾਮ ਬਣਾ ਕੇ ਦੇਣ ਦੀ ਜ਼ਰੂਰਤ ਹੈ।
ਹੂੰ
ਇਹ ਤਦ ਹੀ ਸਾਡੇ ਕੇਸਾਂ ਦੀ ਸਾਂਭ ਸੰਭਾਲ ਅਤੇ ਇਸ ਸੰਬੰਧੀ ਅਸੀਂ ਜਾਗਰੂਕ ਹੋ ਸਕਦੇ ਜੀ।
ਸਾਹਿਬ, ਜਿੱਦਾਂ ਤੁਸੀਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ ਦੱਸ ਰਹੇ ਹੋ ਕਿ ਜਿੱਦਾਂ Punjab ਦੇ ਵਿੱਚ ਇੱਕ ਵਾਰ ਦੱਸਦੇ ਹੈ ਕਿ ਇੱਕ ਬੁੱਚੜਖਾਨਾ, ਡੰਗਰਾਂ ਦਾ ਬੁੱਚੜਖਾਨਾ ਸਥਾਪਿਤ ਕਰ ਦਿੱਤਾ ਗਿਆ।
ਤਾਂ ਕੁਝ ਫਿਰਕੇ ਦੇ ਲੋਕਾਂ ਨੇ ਬੁੱਚੜਖਾਨੇ ਦੇ ਖਿਲਾਫ ਇੱਕ ਵੱਡਾ ਸੰਘਰਸ਼ ਕੀਤਾ। ਖੈਰ, ਉਹ ਬੁੱਚੜਖਾਨੇ ਜਿਹੜੇ ਜਿਹੜਾ ਉਹਨਾਂ ਦਾ ਲਹਿਜਾ ਸੀ ਉਹਨਾਂ ਨੇ ਬੰਦ ਕੀਤਾ। ਖੈਰ, ਕਈ ਵਾਰ ਫਿਰਕਿਆਂ ਨੂੰ ਆਪਣੇ ਧਰਮ ਦੇ ਅਕੀਦੇ ਲਈ ਕਈ ਵਾਰ ਜੂਝਣਾ ਵੀ ਪੈਂਦਾ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਜਿਹੜੇ ਹੁਣ ਵਾਲ ਖਰੀਦਣ ਵਾਲੇ ਲੋਕ ਨੇ, ਪਿੱਛੇ ਕੀ ਉਹਨਾਂ ਦਾ ਮੋਟਿਵ ਵਪਾਰਕ ਹੈ ਜਾਂ ਕੋਈ ਸ਼ਰਾਰਤ ਭਰਿਆ ਹੈ, ਕਿਉਂਕਿ ਜਿਹੜਾ ਦੱਸਿਆ ਜਾ ਰਿਹਾ ਹੈ, ਜਿਹੜੀ ਅਸੀਂ ਸਾਰੀ ਸਮੀਖਿਆ ਕੀਤੀ ਹੈ, ਬਹੁਤ ਦੂਰ ਦੂਰ ਸ਼ਹਿਰਾਂ ਤੋਂ ਦੂਰ ਦੂਰ ਪਿੰਡਾਂ ਦੇ ਵਿੱਚ ਵੀ ਅਜਿਹੇ ਜਿਹੜੇ ਆਵਾਜ਼ ਲਾਊਡ ਸਪੀਕਰਾਂ ਜਿਹੜੇ ਕਿ ਕੇਸ ਵਾਲ, ਕੰਘੇ ਵਾਲੇ ਵਾਲ, ਕੰਘੀ ਵਾਲੇ ਵਾਲ ਖਰੀਦਣ ਵਾਲੇ ਤੁਹਾਡੇ ਪਿੰਡ ਵਿੱਚ ਆਏ ਨੇ, ਵਿੱਚ ਤੁਸੀਂ ਜਿਹੜੇ ਚਾਹਵਾਨ ਨੇ ਉਹ ਕਹਿੰਦਾ ਭਾਵ ਕਿ ਲਾਲਚ ਦਿੱਤਾ ਜਾ ਰਿਹਾ ਵੱਡੇ ਪੱਧਰ ਉੱਤੇ। ਤੇ ਕਈ ਵਾਰ ਇਨਸਾਨ ਦੀ ਫਿਤਰਤ ਹੈ, ਉਹ ਛੋਟੇ ਜਿਹੇ ਲਾਲਚ ਦੇ ਵਿੱਚ ਵੀ ਆ ਜਾਂਦਾ ਹੈ। ਪਰੰਤੂ ਗੱਲ ਕਰਦੇ ਹਾਂ ਕਿ ਇਹ ਕੇਸ ਗੁਰੂ ਸਾਹਿਬ ਦੀ ਮੋਹਰ ਨੇ, ਕਈ ਧਾਰਨਾਵਾਂ ਨੇ, ਗੁਰਮਤਿ ਦੇ ਵਿੱਚ ਬਹੁਤ ਕੁਛ ਹੈ, ਬੜੇ ਜਜ਼ਬੇ ਨੇ, ਬਹੁਤ ਬਹਾਦਰੀਆਂ ਨਾਲ ਜੁੜਿਆ ਇਹ ਕਿੱਸਾ। ਥੋੜ੍ਹੇ ਸਮੇਂ ਦੇ ਵਿੱਚ ਸਿੱਖ ਧਰਮ ਨੇ ਦੁਨੀਆ ਦੇ ਵਿੱਚ ਆਪਣਾ ਇੱਕ ਨਾਂ ਸਥਾਪਿਤ ਕੀਤਾ, ਪ੍ਰਵਾਨਿਤ ਹੋਇਆ। ਕਹਿਣ ਦਾ ਭਾਵ ਕਿ ਦੁਨੀਆ ਦੇ ਵਿੱਚ ਸਿੱਖ ਧਰਮ ਇੱਕ ਅਜਿਹਾ ਧਰਮ ਹੈ ਜਿਹਦੇ ਕੋਲ ਆਪਣਾ ਇਤਿਹਾਸ ਹੈ ਤਰੀਕ ਵਾਈਜ਼, ਜਦੋਂ ਕਿ ਬਾਕੀ ਧਰਮਾਂ ਦੇ ਕੋਲ ਮਿਥਿਹਾਸ ਹੈ। ਇੱਕ ਵਿਲੱਖਣ ਹੈ। ਅੰਗਰੇਜ਼ ਸਾਮਰਾਜ, ਅੰਗਰੇਜ਼ ਮਹਾਰਤ ਭਰੇ ਲੋਕ ਵੀ ਇਹ ਮੰਨਦੇ ਹੈ ਕਿ ਸਿੱਖ ਧਰਮ ਹੀ ਇੱਕ ਅਜਿਹੀ ਤਰੀਕ ਤਰੀਕ ਜਜ਼ਬਾ ਇਹਨਾਂ ਕੋਲ ਕਿ ਕਦੋਂ ਇਹਨਾਂ ਦੇ ਗੁਰੂ ਸਾਹਿਬ ਦਾ ਜਨਮ ਹੁੰਦਾ, ਕਿੰਨੇ ਵਜੇ ਜਨਮ ਹੁੰਦਾ, ਕਿਹੜੀਆਂ ਕਿਹੜੀਆਂ ਘਟਨਾਵਾਂ, ਕਿਹੜੀਆਂ ਕਿਹੜੀਆਂ ਸ਼ਹੀਦੀਆਂ ਹੁੰਦੀਆਂ ਨੇ, ਸ਼ਹਾਦਤ ਨਾਲ ਸਮਾਂ ਕਿਹੜੇ ਸਮੇਂ ਕਦੋਂ ਸਿੱਖਾਂ ਦੇ ਜਿਹੜੇ ਖੋਪਰ ਲਹਾਉਂਦੇ ਆ, ਕੇਸਾਂ ਲਈ ਉਹ ਕਿਵੇਂ ਆਪਣੇ ਆਪ ਨੂੰ ਆਪਣਾ ਆਪ ਵਾਰ ਦਿੰਦੇ ਆ, ਉਹ ਤਰੀਕਾ, ਉਹ ਸਮਾਂ, ਇਹ ਸਾਰਾ ਕੁਝ ਸਿੱਖ ਧਰਮ ਦੇ ਕੋਲ ਹੈ। ਦੁਨੀਆ ਦੇ ਵਿੱਚ ਨਵਾਂ ਆਧੁਨਿਕ ਧਰਮ, ਕਈ ਤਰ੍ਹਾਂ ਦੀਆਂ ਨਵੀਆਂ ਜਿਹੜੀਆਂ ਤਰਤੀਬਾਂ ਇਹ ਇਸ ਵੇਲੇ ਸੰਸਾਰ ਨੂੰ ਦੇ ਰਿਹਾ, ਖਾਸ ਕਰਕੇ ਕਿ ਤੁਸੀਂ ਇਨਸਾਨੀਅਤ ਦੇ ਵਿੱਚ ਕਿਵੇਂ ਅੱਗੇ ਵਿਚਰਨਾ। ਸੋ ਕੇਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਹੜੇ ਅਥਾਹ ਪਿਆਰੇ ਸਨ। ਦੱਸਦੇ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਨੂੰ ਹਰਾ ਰੰਗ ਪਸੰਦ ਸੀ ਤੇ ਉਹਨਾਂ ਦੇ ਪੈਰੋਕਾਰ ਅੱਜ ਤੱਕ ਉਹ ਹਰੇ ਰੰਗ ਨੂੰ ਵੱਡੇ ਪੱਧਰ ਉੱਤੇ ਤਰਜੀਹ ਦਿੰਦੇ ਹੈ, ਪਿਆਰ ਦਿੰਦੇ ਆਪਣੇ ਪੈਗੰਬਰ ਸਾਹਿਬ ਨੂੰ। ਇਸੇ ਤਰ੍ਹਾਂ ਹੀ ਕੇਸ ਜਿਹੜੇ ਸਿੱਖੀ ਦੇ ਵਿੱਚ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਪੈਰੋਕਾਰ ਨੇ ਦੁਨੀਆ ਦੇ ਵਿੱਚ ਖਾਲਸਾ ਪੰਥ, ਉਹ ਕੇਸਾਂ ਨੂੰ ਪੂਰੀ ਉਸ ਪੱਧਰ ਦਾ ਸਤਿਕਾਰ ਦਿੰਦਾ ਹੈ ਤੇ ਕੇਸਾਂ ਪ੍ਰਤੀ ਕਦੇ ਵੀ ਸਮਝੌਤਾ ਨਹੀਂ ਕਰਦਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਕੇਸਾਂ ਦੀ ਮਹੱਤਤਾ ਸਾਡੇ ਗੁਰੂ ਨੇ ਬਖਸ਼ਿਸ਼ ਕੀਤੀ ਹੈ। ਇਹਦਾ ਰਹਿਤਨਾਮਿਆਂ ਦੇ ਵਿੱਚ ਬਹੁਤ ਵੱਡਾ ਵਿਖਿਆਨ ਆਉਂਦਾ। ਪ੍ਰੋਫੈਸਰ ਪੂਰਨ ਸਿੰਘ ਨੇ ਕੇਸਾਂ ਦੇ ਬਾਰੇ ਵਿੱਚ ਬਹੁਤ ਵਧੀਆ ਲਿਖਿਆ, ਬਹੁਤ ਅੱਛਾ ਲਿਖਿਆ। ਤੇ ਇਹ ਵੀ ਜ਼ਿਕਰ ਹੈ ਹਿਸਟਰੀ ਦੇ ਵਿੱਚ, ਇਤਿਹਾਸ ਦੇ ਵਿੱਚ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਵਿਸ਼ਾਲ ਰਾਜ ਸੀ, ਜਦੋਂ ਵੀ ਇਹਦੇ ਵਿੱਚ ਯੂਰਪ ਤੋਂ, ਅਮਰੀਕਾ ਤੋਂ ਹੋਰ ਵੀ ਜਿੰਨੇ ਜਿੰਨੇ ਵੱਡੇ ਵੱਡੇ ਜਰਨੈਲ ਇਹਦੇ ਪਾਸ ਨੌਕਰੀ ਮੰਗਣ ਆਉਂਦੇ ਸਨ, ਤਾਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਤੋਂ ਇੱਕ ਹਲਫਨਾਮਾ ਲਿਆ ਕਰਦਾ ਸੀ ਕਿ ਉਹ ਕੇਸ ਨਹੀਂ ਕਟਾਉਣਗੇ ਤੇ ਤੰਬਾਕੂ ਨਹੀਂ ਪੀਣਗੇ। ਤੇ ਇਸੇ ਤਰ੍ਹਾਂ ਜਿਹੜੇ ਪੂਰਬ ਦੇ ਵਿੱਚੋਂ, ਹਿੰਦੁਸਤਾਨ ਦੇ ਵਿੱਚੋਂ ਵੀ ਜਿਹੜੇ ਉਹਦੇ ਪਾਸ ਮੁਲਾਜ਼ਮ ਸਨ, ਉਹ ਸਾਰੇ ਆਪਣੇ ਕੇਸਾਧਾਰੀ ਹੋਏ ਹੋਏ ਸਨ ਤੇ ਉਹ ਤੰਬਾਕੂ ਨਹੀਂ ਸੀ ਪੀਂਦੇ ਅਤੇ ਕੇਸ ਨਹੀਂ ਸੀ ਕਟਾਉਂਦੇ।
ਹੂੰ
ਇਸ ਤਰ੍ਹਾਂ ਦਾ ਸੀ ਕੇਸਾਂ ਦੀ ਜਿਹੜੀ ਮਹੱਤਤਾ ਸੀਗੀ, ਕੇਸਾਂ ਦੀ ਪੂਰੀ ਤਰ੍ਹਾਂ ਸਤਿਕਾਰ ਅਦਬ ਕੀਤਾ ਜਾਂਦਾ ਸੀ। ਤੁਸੀਂ ਹੁਣ ਵੀ ਪਿਛਲੀਆਂ ਤਸਵੀਰਾਂ ਦੇਖ ਸਕਦੇ ਹੋ ਹਿਸਟਰੀ ਦੇ ਵਿੱਚ, ਚਾਹੇ ਜਨਰਲ ਅਲਾਰਡ ਹੋਵੇ, ਅਬੀ ਤਾਲਿਬ ਹੋਵੇ, ਵੈਂਟੂਰਾ ਹੋਵੇ, ਉਹ ਸਭ ਨੇ ਕੇਸ ਰੱਖੇ ਹੋਏ ਸਨ, ਜਿਹੜੇ ਕਿ ਕੋਈ ਫਰਾਂਸ ਤੋਂ ਸੀ, ਕੋਈ ਇਟਲੀ ਤੋਂ ਸੀ, ਕੋਈ ਯੂਰਪ ਦੇ ਵਿੱਚੋਂ, ਹੋਰ ਕੰਟਰੀ ਦੇ ਵਿੱਚੋਂ ਆਏ ਸਨ। ਉਹਨਾਂ ਨੂੰ ਉੱਚੀਆਂ ਤਨਖਾਹਾਂ ਦਿੱਤੀਆਂ, ਪਰੰਤੂ ਉਹਨਾਂ ਨੇ ਕੇਸ ਰੱਖੇ। ਇਹੋ ਹੀ ਕਾਰਨ ਸੀ ਕਿ ਕਹਿੰਦੇ ਜਦੋਂ ਜਮਾਂਦਾਰ ਖੁਸ਼ਹਾਲ ਸਿੰਘ ਜਿਹੜਾ ਕਿ ਪੂਰਬ ਦੇ ਵੱਲੋਂ ਪਹੁੰਚਿਆ ਸੀ ਤੇ ਉਹਨੂੰ ਇੱਕ ਵਾਰ ਕਿਹਾ ਤੇ ਉਹ ਕੇਸ ਰੱਖ ਲਏ ਤੇ ਉਹਨੂੰ ਵੱਡੀ ਪਦਵੀ ਵੀ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੀ। ਉਹਦੇ ਸਾਰੇ ਦਰਬਾਰੀ ਤਕਰੀਬਨ ਕੇਸਾਧਾਰੀ ਬਣੇ ਹੋਏ ਸੀ, ਕੇਸਾਂ ਦੀ ਮਹੱਤਤਾ ਨੂੰ ਸਮਝਦੇ ਸਨ। ਇਹਦੇ ਲਈ ਇਹ ਸਾਨੂੰ ਅੱਜ ਆਪਣੇ ਕੇਸਾਂ ਦੀ ਜਿਹੜੀ ਮਹੱਤਤਾ ਹੈ, ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਗੁਰੂ ਸਾਹਿਬ ਨੇ ਐਡੀਆਂ ਕੁਰਬਾਨੀਆਂ ਦਿੱਤੀਆਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜ ਨੇ, ਤੇ ਉਹਨਾਂ ਦਾ ਸਤਿਕਾਰ ਕਰਨ ਦੇ ਲਈ, ਆਪਣੀ ਸਿੱਖੀ ਦੇ ਲਈ, ਆਪਣੀ ਵਿਰਾਸਤ ਨੂੰ ਪਹਿਚਾਨਣ ਦੇ ਲਈ ਕੇਸਾਂ ਦੇ ਸੰਬੰਧ ਵਿੱਚ ਜੋ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਜਾਂ ਕੋਈ ਹਮਲੇ ਹੋ ਰਹੇ ਨੇ, ਉਹਨਾਂ ਪ੍ਰਤੀ ਪੂਰੀ ਤਰ੍ਹਾਂ ਖੋਜ ਵਿਚਾਰ ਕਰਨ ਤੋਂ ਬਾਅਦ ਇਹਦੇ ਲਈ ਇੱਕ ਖਾਸ ਦਿਸ਼ਾ ਨਿਰਦੇਸ਼ ਬਣਾਉਣ ਦੀ ਜ਼ਰੂਰਤ ਹੈ ਤੇ ਲੋਕਾਂ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਹੈ, ਪੰਜਾਬੀਆਂ ਨੂੰ ਖਾਸ ਤੌਰ ਤੇ ਜਾਗਰੂਕ ਕਰਨ ਦੀ ਜ਼ਰੂਰਤ ਹੈ, ਜਿਹੜਾ ਕਿ ਟਾਈਮ ਜਿਸ ਤਰ੍ਹਾਂ ਆ ਰਿਹਾ ਹੈ, ਇਸ ਸੰਬੰਧ ਦੇ ਵਿੱਚ ਜ਼ਰੂਰੀ ਹੈ ਕਿ ਕੇਸਾਂ ਦੇ ਬਾਰੇ, ਸਾਡੇ ਕਕਾਰਾਂ ਬਾਰੇ, ਸਾਡੇ ਵਿਰਸੇ ਬਾਰੇ, ਸਾਡੇ ਇਤਿਹਾਸ ਬਾਰੇ ਜਿਹੜਾ ਸਿੱਖੀ ਦਾ ਹੈਗਾ, ਉਸ ਸੰਬੰਧ ਦੇ ਵਿੱਚ ਪੂਰੀ ਤਰ੍ਹਾਂ ਦੀ ਚੇਤਨਤਾ ਪੈਦਾ ਕਰਨ ਦੀ ਜ਼ਰੂਰਤ ਹੈ।
ਹੂੰ ਡਾਕਟਰ ਸਾਹਿਬ, ਜੇਕਰ ਸੱਚਮੁੱਚ ਹੀ ਇਹ ਕੰਘੇ ਵਾਲੇ ਕੇਸ, ਕੰਘੀ ਵਾਲੇ ਵਾਲ ਵਿਕਰੀ ਹੋਈ ਹੈ, ਸੇਲ ਪਰਚੇਜ਼ ਹੋ ਰਿਹਾ Punjab ਦੇ ਵਿੱਚ, ਆਪਾਂ ਇਹ ਜ਼ਿਕਰ ਤਾਂ ਕਰ ਰਹੇ ਹਾਂ ਕਿ ਪਹਿਲਾਂ ਉਹਨਾਂ ਨੇ ਜ਼ਬਾਨੀ ਹੋਕੇ ਦੇਣੇ ਸ਼ੁਰੂ ਕੀਤੇ, ਹੁਣ ਲਾਊਡ ਸਪੀਕਰ ਲਗਾ ਲਏ।
ਜੀ।
ਖੈਰ, ਕੁਝ ਲਾਲਚਵਸ ਲੋਕ ਜੇਕਰ ਅਜਿਹੀ ਸੇਲ ਪਰਚੇਜ਼ ਦੇ ਵਿੱਚ ਆਉਂਦੇ ਹੈ ਤਾਂ ਫਿਰ ਇਹ ਸਹਿਜੇ ਮੰਨਿਆ ਜਾ ਸਕਦਾ ਹੈ ਕਿ ਕੇਸਾਂ ਦੀ ਬੇਅਦਬੀ ਹੋ ਰਹੀ ਹੈ, ਕਿਉਂਕਿ ਇਹ ਅਦਬ ਨਾਲ ਜੁੜਿਆ ਮਾਮਲਾ ਹੈ। ਕਕਾਰਾਂ ਦੇ ਵਿੱਚੋਂ ਸਰਵੋਤਮ ਕਕਾਰ ਜਿਹੜੀ ਪਹਿਲ ਦਰਜ ਉਹ ਕੇਸਾਂ ਨੂੰ ਹੀ ਮਿਲਿਆ ਗੁਰਮਤਿ ਦੇ ਲਿਹਾਜ਼ ਤੋਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਬਿਲਕੁਲ ਇਸ ਦੇ ਸੰਬੰਧ ਦੇ ਵਿੱਚ ਜਦੋਂ ਇਹ ਇਸ ਤਰ੍ਹਾਂ ਦੀ ਮਾਨਸਿਕਤਾ ਲੋਕਾਂ ਦੇ ਵਿੱਚ ਪੈਦਾ ਕਰ ਰਹੇ ਨੇਗੇ ਜਾਂ ਹੋ ਰਹੀ ਹੈ, ਤਾਂ ਇਹਨੂੰ ਬਚਾਉਣ ਦੀ ਜ਼ਰੂਰਤ ਹੈ। ਜਦ ਕਿ Punjab ਦਾ ਅੱਜ ਜੇ ਦੇਖਿਆ ਜਾਵੇ ਕਿ ਡੈਮੋਗ੍ਰਾਫ ਤਬਦੀਲੀਆਂ ਆ ਰਹੀਆਂ ਨੇ, ਬੜਾ ਕੁਝ ਬਦਲ ਰਿਹਾ ਹੈਗਾ। Punjab ਦੇ ਵਿੱਚੋਂ ਪ੍ਰਵਾਸ ਹੋ ਰਿਹਾ ਹੈ, ਆਵਾਸ ਹੋ ਰਿਹਾ ਹੈ ਤੇ ਪੰਜਾਬੀਆਂ ਦੀ ਜਿੰਨੀ ਕਿ ਜਿਹੜੀ ਸਿੱਖਾਂ ਦੀ ਆਬਾਦੀ ਹੈ ਉਹਦੇ ਵਿੱਚ ਬੜੀਆਂ ਦਰਪੇਸ਼ ਚੁਣੌਤੀਆਂ ਆ ਰਹੀਆਂ ਨੇ। ਇਸ ਸੰਬੰਧੀ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਧਾਰਮਿਕ ਐਨ ਜੀ ਓਜ਼ ਹੈਗੀਆਂ ਜਾਂ ਜਿਹੜੇ ਸਿੱਖ ਧਰਮ ਦੇ ਬਾਰੇ ਖੋਜ ਕਰ ਰਹੇ ਨੇ, ਉਹਨਾਂ ਨੂੰ ਇਸ ਪ੍ਰਤੀ ਦੇ ਪ੍ਰਤੀ ਪੂਰੀ ਤਰ੍ਹਾਂ ਸੁਚੇਤ ਹੋਣ ਦੀ ਜ਼ਰੂਰਤ ਹੈ। ਇਸ ਸੰਬੰਧੀ ਲੋਕਾਂ ਨੂੰ ਵੀ ਦੱਸਣ ਦੀ ਜ਼ਰੂਰਤ ਹੈ, ਲੋਕਾਂ ਨੂੰ ਨਾਲ ਜੋੜਨ ਦੀ ਜ਼ਰੂਰਤ ਹੈ, ਕਿਉਂਕਿ ਕਈ ਵਾਰ ਵੇਸਲੇਪਣ ਦੇ ਵਿੱਚ ਹੀ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ ਤੇ ਪਤਾ ਉਦੋਂ ਲੱਗਦਾ ਜਦੋਂ ਵੇਲਾ ਬੀਤ ਚੁੱਕਿਆ ਹੁੰਦਾ, ਉਦੋਂ ਤੱਕ ਸਾਰਾ ਕੁਝ ਹੋ ਸਕਦਾ। ਇਸ ਦੇ ਲਈ ਇਹਨੂੰ ਸਮਝਣ ਦੀ ਜ਼ਰੂਰਤ ਹੈ। ਇਹਦੀ ਅਜੋਕੇ ਸਮੇਂ ਦੇ ਵਿੱਚ ਇਹ ਬਿਲਕੁਲ ਸਿੰਘ ਸਾਹਿਬ ਭਾਈ ਕੁਲਵੰਤ ਸਿੰਘ ਜੀ ਨੇ ਜੋ ਬਚਨ ਕੀਤੇ ਨੇ, ਕਥਾ ਕੀਤੀ ਹੈ ਤੇ ਉਹਦੀ ਕੋਈ ਮਹੱਤਤਾ ਹੈ, ਕਿਉਂਕਿ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਦਾ ਇਹ ਅੱਜ ਪ੍ਰਸਾਰਿਤ ਹੋਇਆ ਤੇ ਇਸ ਸੰਬੰਧ ਦੇ ਵਿੱਚ ਸਾਰੇ ਸਿੱਖਾਂ ਨੂੰ, ਸਾਰੇ ਗੁਰੂ ਦੇ ਪਿਆਰਿਆਂ ਨੂੰ ਇਸ ਸੰਬੰਧ ਦੇ ਵਿੱਚ ਸਿਰ ਜੋੜ ਕੇ
ਹੂੰ
ਇਹਦਾ ਹੱਲ ਲੱਭਣ ਦੀ ਜ਼ਰੂਰਤ ਹੈ, ਇਸ ਸੰਬੰਧੀ ਵਿਚਾਰ ਵਟਾਂਦਰਾ ਕਰਨ ਦੀ।
ਹੂੰ ਹੂੰ ਬਿਲਕੁਲ, ਇਹ ਬੜਾ ਵੱਡਾ ਹੱਲ ਲੱਭਣ ਦੀ ਲੋੜ ਹੈ ਡਾਕਟਰ ਸਾਹਿਬ ਕਿ ਕੀ ਵੇਖਿਆ ਜਾਵੇ ਕਿ ਕਿਤੇ ਕੇਸਾਂ ਦੀ ਬੇਅਦਬੀ ਤਾਂ ਨਹੀਂ ਹੋ ਰਹੀ। ਖੈਰ, Punjab ਸਰਕਾਰ ਨੂੰ ਵੀ ਇਸ ਮਾਮਲੇ ਦੇ ਵਿੱਚ ਅੱਗੇ ਆਉਣ ਦੀ ਲੋੜ ਹੈ। ਡਾਕਟਰ ਸਾਹਿਬ, ਅਜਿਹੇ ਵਰਤਾਰੇ ਪਿਛਲੇ ਸਮੇਂ ਵੀ ਦੱਸਦੇ ਆ ਕਿ ਕੁਝ ਉਪਜਦੇ ਰਹੇ ਹੈ, ਜਿਹਦੇ ਨਾਲ ਘਟਨਾਵਾਂ ਨੇ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਅਗਲਾ ਮਾਹੌਲ ਸਿਰਜਿਆ। ਵੱਡੀ ਲੋੜ ਹੈ ਕਿ ਅਜਿਹੇ ਮਾਹੌਲ ਤੋਂ ਜਿਹੜਾ ਪਹਿਲਾਂ ਇਹ ਇਹ ਸਾਰਾ ਕੁਝ ਨਜਿੱਠਿਆ ਜਾਵੇ। ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਇਸ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਅੱਜ ਦੀ ਜਿਹੜੀ ਦੌਰ ਹੈ, ਜਿਸ ਤਰ੍ਹਾਂ ਦੀ ਤੇਜ਼ ਤਰਾਰ ਜ਼ਿੰਦਗੀ ਹੈ, ਜਿਸ ਤਰ੍ਹਾਂ ਟੈਕਨੋਲੋਜੀ ਹੈ, ਇਸ ਦੀ ਦੁਰਵਰਤੋਂ ਵੀ ਹੋ ਰਹੀ ਹੈ। ਕਿਤੇ ਕੋਈ ਇਸ ਢੰਗ ਦੇ ਨਾਲ ਕੋਈ ਹੋਰ ਤਾਂ ਨਹੀਂ Punjab ਦੇ ਜਿਹੜਾ ਆਪਸੀ ਭਾਈਚਾਰਾ ਉਹਨੂੰ ਕੋਈ ਠੇਸ ਪਹੁੰਚੇ। Punjab ਵੈਸੇ ਇੱਕ ਰੰਗਲਾ Punjab ਹੈ, Punjab ਦੇ ਵਿੱਚ ਸਭ ਸਭ ਤਰ੍ਹਾਂ ਦੇ ਰੰਗ ਨੇ, ਹਰੇਕ ਨੂੰ ਵਿਕਸਣ ਦਾ, ਉਪਜਣ ਦਾ ਸਭ ਨੂੰ ਮੌਕਾ ਮਿਲਦਾ ਹੈ। ਪਰੰਤੂ ਜਿਹੜੇ ਕੇਸ ਨੇ, ਸਿੱਖਾਂ ਦੀ ਇੱਕ ਪਹਿਚਾਣ ਹੈ ਜਿਹੜੀ ਕਿ ਸਿੱਖਾਂ ਦੀ ਵਿਲੱਖਣਤਾ ਹੈ, ਸਿੱਖੀ ਦਾ ਜਿਹੜਾ ਸਭ ਤੋਂ ਬੁਨਿਆਦੀ ਤੱਤ ਹੀ ਕੇਸ ਨੇ। ਜੇ ਕੇਸਾਂ ਪ੍ਰਤੀ ਸਿੱਖ ਇਸ ਤਰ੍ਹਾਂ ਦੀ ਬੇਰੁਖੀ ਧਾਰਨ ਕਰਨਗੇ ਜਾਂ ਉਹ ਇਸ ਤਰ੍ਹਾਂ ਕਮਰਸ਼ੀਅਲ ਪੱਧਰ ਦੇ ਉੱਪਰ ਸੋਚਣ ਲੱਗ ਜਾਣਗੇ, ਜੇ ਉਹਨਾਂ ਦੀ ਮਾਨਸਿਕਤਾ ਇਸ ਤਰ੍ਹਾਂ ਦੀ ਥੱਲੇ ਚਲੀ ਜਾਵੇਗੀ, ਤਾਂ ਉਹ ਆਪਣੇ ਜਿਹੜੇ ਸਿੱਖੀ ਦਾ ਮਾਡਲ ਹੈ, ਗੁਰਮਤਿ ਦਾ ਮਾਡਲ ਹੈ, ਜਿਹੜਾ ਕਿ ਅੱਜ ਸਭ ਤੋਂ ਉੱਤਮ ਮਾਡਲ ਮੰਨਿਆ ਜਾ ਰਿਹਾ, ਕਿਉਂਕਿ ਅਜੋਕੇ ਧਰਮ ਦੇ ਵਿੱਚ ਸਰ ਸਿਰਮੌਰ ਹੈ ਸਿੱਖ ਧਰਮ ਦਾ ਵਿੱਚ ਜਿਹੜਾ ਗੁਰੂ ਨਾਨਕ ਦੇਵ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਗੁਰਮਤਿ ਦਾ ਮਾਡਲ ਸਾਨੂੰ ਦਿੱਤਾ ਹੈ, ਸਰਬੱਤ ਦੇ ਭਲੇ ਦਾ ਮਾਡਲ ਦਿੱਤਾ ਹੈ, ਉਹ ਦੇਸ਼ ਵਿਦੇਸ਼ ਦੇ ਵਿੱਚ ਪੂਰੀ ਤਰ੍ਹਾਂ ਪ੍ਰਫੁੱਲਤ ਹੈ ਤੇ ਲੋਕਾਂ ਨੂੰ ਵੀ ਚੇਤਨ ਕਰ ਰਿਹਾ।
ਹੂੰ ਜੀ
ਬੇਸ਼ੱਕ ਮਾਡਲ ਦੂਸਰੇ ਆ ਰਹੇ ਨੇਗੇ, ਪਰੰਤੂ ਗੁਰੂ ਸਾਹਿਬ ਦਾ ਜਿਹੜਾ ਮਾਡਲ ਹੈ ਸਰਬੱਤ ਦਾ ਭਲਾ, ਲੋਕਾਂ ਦੀ ਭਲਾਈ ਦੇ ਲਈ ਹਰ ਇੱਕ ਦੇ ਉੱਪਰ ਦਇਆ ਕਰਨੀ ਹੈ ਤੇ ਹਰੇਕ ਨੂੰ ਭੁੱਖੇ ਨੂੰ ਅੰਨ ਦੇਣਾ ਹੈਗਾ ਤੇ ਰੋਗੀਆਂ ਦੀ ਸੇਵਾ ਕਰਨੀ ਹੈ। ਸੇਵਾ ਦੇ ਸੰਕਲਪ ਨੇ, ਬੜਾ ਵੱਡਾ ਸੰਕਲਪ ਨੇ। ਜੇ ਉਹਨਾਂ ਦੇ ਉੱਪਰੋਂ ਅਸੀਂ ਆਪਣੇ ਬੁਨਿਆਦੀ ਤੱਤਾਂ ਤੋਂ ਖਿਸਕ ਜਾਵਾਂਗੇ ਤਾਂ ਇਹ ਸਾਰਾ ਮਾਡਲ ਨੂੰ ਵੀ ਸਾਡੇ ਨੂੰ ਬੜੀ ਵੱਡੀ ਢਾਹ ਲੱਗੇਗੀ। ਇਹਨੂੰ ਬਚਾਉਣ ਦੀ ਜ਼ਰੂਰਤ ਹੈ। ਇਹਦੇ ਉੱਪਰ ਇਹੋ ਹੀ ਕਾਰਨ ਹੈ ਕਿ ਵੱਡੀਆਂ ਸ਼ਕਤੀਆਂ ਨੇ ਜਿਹੜੀਆਂ ਉਹ ਪੂਰੀ ਸਟੱਡੀ ਕਰਦੀਆਂ ਨੇ ਤੇ ਉਹ ਫਿਰ ਦੇਖਦੇ ਨੇ ਵੀ ਕਿਸ ਪਾਸੇ ਤੋਂ ਇਹਦੇ ਉੱਪਰ ਹਮਲਾ ਕੀਤਾ ਜਾ ਸਕਦਾ, ਇਹਨਾਂ ਨੂੰ ਖਿਸਕਾਇਆ ਜਾ ਸਕਦਾ ਜਾਂ ਇਹਨਾਂ ਨੂੰ ਡਲਾਇਆ ਜਾ ਸਕਦਾ। ਇਸ ਨੂੰ ਸਮਝਣ ਦੀ ਜ਼ਰੂਰਤ ਹੈ। ਅਸਲੀ ਗੱਲ ਇਹ ਹੈ ਵੀ ਇਹਨੂੰ ਬਰੀਕੀ ਦੇ ਨਾਲ ਦੇਖਿਆ ਜਾਵੇ, ਪਰਖਿਆ ਜਾਵੇ ਅਤੇ ਇਹਦੇ ਲਈ ਪੂਰੀ ਤਰ੍ਹਾਂ ਦੇ ਆਪਣੇ ਵਿਧਾਨ, ਆਪਣੀ ਜਿਹੜੇ ਹੈਗੇ ਦਿਸ਼ਾ ਨਿਰਦੇਸ਼ ਨੇ ਉਹ ਬਣਾਏ ਜਾਣ ਤੇ ਇਸ ਸੰਬੰਧੀ ਲੋਕਾਂ ਨੂੰ ਚੇਤਨ ਵੀ ਕੀਤਾ ਜਾਵੇ। ਜੀ
ਬਿਲਕੁਲ ਡਾਕਟਰ ਸਾਹਿਬ, ਅੱਜ ਮੰਜੀ ਸਾਹਿਬ ਦੀਵਾਨ ਹਾਲ ਤੋਂ ਕਥਾ ਦੌਰਾਨ ਭਾਈ ਕੁਲਵੰਤ ਸਿੰਘ ਜੀ ਹੋਰਾਂ ਵੱਲੋਂ ਇਹ ਸਾਰਾ ਮਾਮਲਾ ਉਜਾਗਰ ਕੀਤਾ ਗਿਆ। ਉਸ ਤੋਂ ਬਾਅਦ ਚੈਨਲ e-Mission Punjabi ਨੇ ਵੀ ਇਸ ਮਾਮਲੇ ਉੱਤੇ ਜਿਹੜੇ ਸਾਰੇ ਤੱਥ ਇਕੱਤਰ ਕੀਤੇ, ਉਹ ਅੱਜ ਸਾਰੀਆਂ ਸੰਗਤਾਂ ਦੇ ਸਨਮੁਖ ਕੀਤੇ ਹੈ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਅੱਜ ਖਾਸ ਕਰਕੇ ਇਹ ਇਸ ਐਪੀਸੋਡ ਲਈ ਵਡਮੁੱਲਾ ਸਮਾਂ ਦਿੱਤਾ ਤੇ ਬੇਬਾਕੀ ਦੇ ਨਾਲ ਸਾਰੇ ਤੱਥ ਬਿਆਨ ਕੀਤੇ। ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ।
e-Mission Punjabi.